Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਇੱਕ ਵਿਚਾਰ ਆਰਟੀਕਲ ਨੇ ਬੜੇ ਕਮਾਲ ਦੇ ਡਾਕਟਰ ਗੁਰਿੰਦਰ ਕੌਰ ਜੀ ਹੋਰਾਂ ਦੇ, ਪ੍ਰਦੂਸ਼ਣ ਤੇ ਕਿਸ ਤਰ੍ਹਾਂ ਦੇ ਪਹਾੜਾਂ ਦੇ ਹਾਲਾਤ ਬਣਦੇ ਨੇ, ਕਿਸ ਤਰ੍ਹਾਂ ਸਾਡਾ ਆਲਾ ਦੁਆਲਾ ਪਲੀਤ ਹੋ ਰਿਹਾ, ਇਸ ਮੁਤੱਲਕ ਡਾਕਟਰ ਗੁਰਿੰਦਰ ਕੌਰ ਹੋਰਾਂ ਦਾ ਆਰਟੀਕਲ ਹੈ ਗਲੇਸ਼ੀਅਰਾਂ ਦੇ ਪਿਘਲਣ ਤੋਂ ਹੋਣ ਵਾਲੇ ਖਤਰਿਆਂ ਦੇ ਬਾਰੇ। Wadia Institute of Himalayan Geology Dehradun ਦੇ ਵਿਗਿਆਨੀਆਂ ਨੇ ਇੱਕ ਅਧਿਐਨ ਦੇ ਅਨੁਸਾਰ ਖੁਲਾਸਾ ਕੀਤਾ ਕਿ ਗਲੋਬਲ ਵਾਰਮਿੰਗ, ਗ੍ਰੀਨ ਹਾਊਸਾਂ ਤੇ ਬਲੈਕ ਕਾਰਬਨ ਦੀ ਵਧਦੀ ਨਿਕਾਸੀ ਦੇ ਕਾਰਨ ਭਾਰਤ ਦੇ ਉੱਤਰਾਖੰਡ ਦੇ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ। ਇਸ ਅਧਿਐਨ ਦੇ ਮੁਤਾਬਕ ਹਿਮਾਲੀਅਨ ਖੇਤਰ ਦੇ ਵਿੱਚ ਕੁੱਲ 9575 ਗਲੇਸ਼ੀਅਰ ਨੇ, ਜਿਨ੍ਹਾਂ ਚੋਂ 900 ਗਲੇਸ਼ੀਅਰ ਉੱਤਰਾਖੰਡ 'ਚ ਨੇ। ਉੱਤਰਾਖੰਡ ਦੇ ਵਿੱਚ ਗੰਗੋਤਰੀ, ਸਤੋਪੰਥ, ਭਾਗੀਰਥੀ, ਰਾਇਖਾਨਾ ਆਦਿ ਵੱਡੇ ਗਲੇਸ਼ੀਅਰਾਂ ਦੇ ਪਿਘਲਣ ਦੀ ਗਤੀ ਬਹੁਤ ਤੇਜ਼ ਹੈ, ਯਾਨੀ ਇਹ ਬਹੁਤ ਛੇਤੀ ਪਿਘਲ ਰਹੇ ਨੇ। ਗਲੇਸ਼ੀਅਰਾਂ ਦਾ ਪਿਘਲਣਾ ਇੱਕ ਕੁਦਰਤੀ ਵਰਤਾਰਾ, ਪਰ ਜਿੰਨੀ ਤੇਜ਼ ਰਫ਼ਤਾਰ ਨਾਲ ਉੱਤਰਾਖੰਡ ਦੇ ਇਹ ਗਲੇਸ਼ੀਅਰ ਪਿਘਲ ਰਹੇ ਨੇ, ਉਹ ਚਿੰਤਾਜਨਕ ਹੈ। ਇਸ ਵਰਤਾਰੇ ਨਾਲ ਭਾਰਤ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਅੱਜ ਹਰ ਵਿਅਕਤੀ ਇਸ ਤੱਥ ਤੋਂ ਜਾਣੂ ਹੈ ਕਿ ਧਰਤੀ ਦਾ ਔਸਤਨ ਤਾਪਮਾਨ ਤੇਜ਼ੀ ਨਾਲ ਵੱਧ ਰਿਹਾ ਹੈ, ਗਰਮੀ ਵੱਧ ਰਹੀ ਹੈ, ਠੰਡ ਘਟ ਰਹੀ ਹੈ। 2023 ਦਾ ਸਾਲ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਰਿਕਾਰਡ ਕੀਤਾ ਗਿਆ। ਯੂਰਪ ਦੀ ਕੋਪਰਨਿਕਸ ਕਲਾਈਮੇਟ ਚੇਂਜ ਸੰਸਥਾ ਦੇ ਅਨੁਸਾਰ 2023 ਦਾ ਔਸਤ ਤਾਪਮਾਨ ਉਦਯੋਗਿਕ ਇਨਕਲਾਬ ਦੇ ਸਮੇਂ ਤੋਂ ਪਹਿਲਾਂ ਦੇ ਤਾਪਮਾਨ ਨਾਲੋਂ 1.48 ਡਿਗਰੀ ਸੈਲਸੀਅਸ ਵੱਧ ਨਾਪਿਆ ਗਿਆ। ਅਮਰੀਕਾ ਦੀ National Oceanic and Atmospheric Administration NOAA ਸੰਸਥਾ ਤੇ ਯੂਰਪ ਦੀ ਕੋਪਰਨਿਕਸ ਕਲਾਈਮੇਟ ਚੇਂਜ ਸੰਸਥਾ ਦੇ ਅਨੁਸਾਰ 2023 ਦੇ ਜੂਨ ਮਹੀਨੇ ਤੋਂ ਲੈ ਕੇ ਅਗਸਤ 2024 ਤੱਕ ਦੇ ਮਹੀਨਿਆਂ ਦੇ ਤਾਪਮਾਨ ਨੇ ਲਗਾਤਾਰਤਾ ਦੇ ਵਿੱਚ ਪਿਛਲੇ ਸਾਰੇ ਰਿਕਾਰਡ ਤੋੜਦੇ ਹੋਏ ਨਵੇਂ ਰਿਕਾਰਡ ਕਾਇਮ ਕੀਤੇ ਨੇ। ਇਸ ਸਾਲ 2024 ਦੇ ਵਿੱਚ ਭਾਰਤ ਦੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਤਾਪਮਾਨ 15 ਮਈ ਤੋਂ 18 ਜੂਨ ਤੱਕ 40 ਡਿਗਰੀ ਸੈਲਸੀਅਸ ਤੱਕ ਜਾਂ ਉਸ ਤੋਂ ਵੀ ਉੱਤੇ ਰਿਕਾਰਡ ਕੀਤਾ ਗਿਆ। ਤਾਪਮਾਨ ਦੇ ਇਸ ਵਾਧੇ ਦੇ ਨਾਲ ਨਾਲ ਇਸ ਸਾਲ ਉੱਤਰਾਖੰਡ ਦੇ ਵਿੱਚ ਵੀ 29 ਤੋਂ 19 ਜੂਨ ਤੱਕ ਗਰਮ ਲਹਿਰਾਂ ਦਾ ਪ੍ਰਕੋਪ ਜਾਰੀ ਰਿਹਾ। ਟੌਹੜਾ ਸਾਹਿਬ ਦੱਸਦੇ ਆ ਲਾਲੀ ਜੀ, ਕਹਿੰਦੇ ਇਸ ਵਾਰੀ ਮੰਨ ਲਓ ਯੂਪੀ 'ਚ ਵੀ, ਪੰਜਾਬ 'ਚ ਵੀ ਆਲੂ ਦੇ ਥੱਲੇ ਆਲੂ ਬਣਨਾ ਹੀ ਨਹੀਂ ਸ਼ੁਰੂ ਹੋਇਆ, ਜੇ ਗੋਲੀ ਬਣਨਾ ਹੀ ਨਹੀਂ ਸ਼ੁਰੂ ਹੋਈ ਜਿਹੜੀ ਹੁਣ ਤੱਕ ਹੋ ਜਾਂਦੀ ਹੈ, ਉਹਦੇ ਨਾਲ ਕੁਦਰਤੀ ਝਾੜ ਘਟੇਗਾ, ਆਲੂ ਹੋਰ ਮਹਿੰਗਾ ਹੋਏਗਾ। ਇਸੇ ਕਰਕੇ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆ, ਇਹ ਹਰ ਪਾਸੇ ਕੁਦਰਤ ਦੇ ਨਾਲ ਖਿਲਵਾੜ ਦੇ ਨਤੀਜੇ ਦੇ ਕਾਰਨ ਨੁਕਸਾਨ ਸਾਨੂੰ ਹੀ ਝੱਲਣਾ ਪੈਣਾ। ਇਸ ਕਰਕੇ ਇਹ ਜਿਹੜਾ ਤਾਪਮਾਨ ਵਾਧੇ ਦੇ ਨਾਲ ਇਸ ਸਾਲ ਉੱਤਰਾਖੰਡ ਦੇ ਵਿੱਚ ਵੀ 29 ਮਈ ਤੋਂ 19 ਜੂਨ ਤੱਕ ਗਰਮ ਲਹਿਰਾਂ ਦਾ ਪ੍ਰਕੋਪ ਜਾਰੀ ਰਿਹਾ ਤੇ ਇਹਨਾਂ ਦਿਨਾਂ ਦੇ ਵਿੱਚ ਇੱਥੇ ਤਾਪਮਾਨ 40 ਤੋਂ 44 ਡਿਗਰੀ ਸੈਲਸੀਅਸ ਰਿਹਾ। ਇਹਨਾਂ ਗਲੇਸ਼ੀਅਰਾਂ ਦੇ ਪਿਘਲਣ ਦਾ ਮੁੱਖ ਕਾਰਨ ਸਿੱਧੇ ਤੌਰ ਤੇ ਤਾਪਮਾਨ ਵਾਧੇ ਨਾਲ ਜੁੜਿਆ ਹੋਇਆ। ਧਰਤੀ ਦੇ ਔਸਤਨ ਤਾਪਮਾਨ ਦੇ ਵਾਧੇ ਦੇ ਕਾਰਨ ਕੁਦਰਤੀ ਆਫਤਾਂ 'ਚ ਤੇਜ਼ੀ ਨਾਲ ਵਾਧਾ ਹੋਇਆ। ਕੁਦਰਤੀ ਆਫਤਾਂ ਦੇ ਵਿੱਚ ਬੱਦਲ ਫਟਣਾ, ਥੋੜ੍ਹੇ ਸਮੇਂ 'ਚ ਜ਼ਿਆਦਾ ਮੀਂਹ ਪੈਣਾ, ਅਸਮਾਨੀ ਬਿਜਲੀ ਡਿੱਗਣਾ, ਗਲੇਸ਼ੀਅਰ ਝੀਲਾਂ ਦਾ ਫਟਣਾ, ਗਰਮ ਤੇ ਸਰਦ ਲਹਿਰਾਂ ਦੇ ਵਿੱਚ ਇੱਕਦਮ ਵਾਧਾ ਹੋਣਾ ਤੇ ਪਹਾੜਾਂ ਦਾ ਖਿਸਕਣਾ।
ਹੁਣ ਇਸ ਵਾਰੀ ਪਹਾੜਾਂ ਦੇ ਖਿਸਕਣ ਨਾਲ ਇਹ ਚਾਰ ਧਾਮ ਦੀ ਯਾਤਰਾ, ਹੇਮਕੁੰਟ ਦੀ ਯਾਤਰਾ ਦੇ ਦੌਰਾਨ ਕਿੰਨੇ ਲੋਕ ਮਰੇ ਨੇ? ਉੱਤਰਾਖੰਡ ਦੇ ਵਿੱਚ 2013 ਦੇ ਵਿੱਚ ਕੇਦਾਰਨਾਥ ਵਿੱਚ ਬੱਦਲ ਫਟਣ ਨਾਲ ਹੜ੍ਹ ਆਏ, ਹਜ਼ਾਰਾਂ ਦੀ ਗਿਣਤੀ 'ਚ ਲੋਕ ਮਰੇ, ਸ਼ਰਧਾਲੂ ਮਰੇ, ਲੱਖਾਂ ਕਰੋੜਾਂ ਦੀ ਪ੍ਰਾਪਰਟੀ ਖੱਜਲ ਖੁਆਰ ਹੋਈ। ਇਸ ਘਟਨਾ ਦੇ ਵਿੱਚ ਪਹਾੜਾਂ ਦੇ ਖਿਸਕਣ ਦੇ ਕਾਰਨ ਉੱਤਰਾਖੰਡ ਦੇ ਕਈ ਪਿੰਡ ਆਪਣੀ ਥਾਂ ਤੋਂ ਖਿਸਕ ਕੇ ਕਈ ਕਿਲੋਮੀਟਰ ਥੱਲੇ ਚਲੇ ਗਏ। ਉੱਤਰਾਖੰਡ ਦੇ 900 ਪਿਘਲਦੇ ਗਲੇਸ਼ੀਅਰ ਕਿੰਨੇ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ ਨੇ, ਇਸ ਦਾ ਅੰਦਾਜ਼ਾ 2023 ਦੇ ਵਿੱਚ ਸਿੱਕਮ ਗਲੇਸ਼ੀਅਰ ਦੀ ਲਹੋਨੈਕ ਝੀਲ ਦੇ ਫਟਣ ਤੋਂ ਹੋਇਆ। ਲਹੋਨਕ ਗਲੇਸ਼ੀਅਰ ਝੀਲ ਦੇ ਫਟਣ ਨਾਲ 200 ਤੋਂ ਵੱਧ ਵਿਅਕਤੀਆਂ ਦੀ ਮੌਤ ਹੋਈ। ਤੀਸਤਾ ਨਦੀ ਦੇ ਉੱਤੇ ਲੱਗਿਆ ਤੀਸਤਾ ਡੈਮ ਅਤੇ ਨਦੀ 'ਤੇ ਲੱਗੇ ਸਾਰੇ ਪੁਲ ਹੜ੍ਹ ਗਏ। ਸਿੱਕਮ ਦੇ 4 ਜ਼ਿਲ੍ਹਿਆਂ ਦੇ ਵਿੱਚ 80,000 ਲੋਕਾਂ ਨੂੰ ਇਹਨਾਂ ਹੜ੍ਹਾਂ ਦਾ ਨੁਕਸਾਨ ਝੱਲਣਾ ਪਿਆ। ਵਿਗਿਆਨੀਆਂ ਨੇ ਉੱਤਰਾਖੰਡ ਦੇ ਇਹਨਾਂ ਗਲੇਸ਼ੀਅਰਾਂ ਦੇ ਪਿਘਲਣ ਦਾ ਮੁੱਖ ਕਾਰਨ ਧਰਤੀ ਦੇ ਔਸਤਨ ਤਾਪਮਾਨ ਵਾਧੇ ਤੇ ਗ੍ਰੀਨ ਹਾਊਸ ਗੈਸਾਂ ਦੀ ਵੱਧ ਰਹੀ ਨਿਕਾਸੀ ਤੇ ਬਲੈਕ ਕਾਰਬਨ ਨੂੰ ਮੰਨਿਆ। ਆਹ ਜਿਹੜਾ ਏਸੀ ਵੀ ਅਸੀਂ ਬਿਨਾਂ ਲੋੜ ਤੋਂ ਲਾਈ ਰੱਖਦੇ ਹਾਂ, ਕਾਰ 'ਚ ਜੇ ਮੌਸਮ ਗੁੱਡ ਹੈ ਤਾਂ ਮਾੜਾ ਜਿਹਾ ਸ਼ੀਸ਼ਾ ਥੱਲੇ ਕਰ ਲਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਕਾਰ ਦਾ ਏਸੀ ਵੀ ਨਾ ਚਲਾਇਆ ਜਾਵੇ। ਕਈ ਲੋਕ ਸੋਚਦੇ ਨੇ ਡੀਜ਼ਲ ਗੱਡੀ ਹੈ, ਵੱਡਾ ਇੰਜਣ ਆ, ਕੀ ਫਰਕ ਪੈਂਦਾ। ਗੁਰੇਜ਼ ਕਰੋ ਕਿ ਕਾਰ ਦਾ ਏਸੀ ਵੀ ਘੱਟੋ ਘੱਟ ਵਰਤੋ, ਇਹ ਵੀ ਇੱਕ ਪੁੰਨ ਹੈ। ਠੀਕ ਹੈ, ਤੁਹਾਡੇ ਪੈਸੇ ਬਚਦੇ ਆ, ਨਹੀਂ ਬਚਦੇ, ਉਹ ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰੋ ਕਿ ਜਿਹੜੇ ਬਿਜਲੀ ਦੇ ਇਕਵਿਪਮੈਂਟ ਨੇ, ਬਿਜਲੀ ਦੇ ਜੋ ਬੱਲਬ ਨੇ, ਸਾਧਨ ਨੇ, ਮਸ਼ੀਨਰੀ ਹੈ, ਕਾਰਾਂ ਨੇ, ਸਕੂਟਰ ਨੇ, ਜਿੰਨਾ ਘੱਟ ਤੋਂ ਘੱਟ ਵਰਤੋ, ਇਹ ਫਾਇਦੇਮੰਦ ਹੈ। ਇਹਦੇ ਲਈ ਤੁਸੀਂ ਇੱਕ ਪੁੰਨ ਦਾ ਕੰਮ ਕਰਦੇ ਹੋ। ਆਹ ਹੁਣ ਦੀਵਾਲੀ ਤੋਂ ਲੈ ਕੇ ਗੁਰਪੁਰਬ ਤੱਕ ਲੋਕਾਂ ਨੇ ਲੜੀਆਂ ਹੀ ਨਹੀਂ ਲਾਈਆਂ। ਬਿਜਲੀ ਮਾਨ ਸਾਹਿਬ ਦੀ ਮੁਫਤ ਹੈ ਨਾ, ਕੀ ਉਹਦੇ ਨਾਲ ਜ਼ਿਆਦਾ ਲక్ష్ਮੀ ਆਊਗੀ? ਲక్ష్ਮੀ ਤਾਂ ਤੁਸੀਂ ਘਰੋਂ ਕੱਢ ਰਹੇ ਹੋ, ਪੈਸੇ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਜੇ 60 ਸੈਕਿੰਡ ਵੀ ਕਿਸੇ ਬੱਤੀ 'ਤੇ ਖੜ੍ਹਨਾ ਤਾਂ ਇੰਜਨ ਬੰਦ ਕਰ ਦਿਓ, ਕਿਉਂਕਿ ਦੁਬਾਰਾ ਸੈਲਫ ਵੱਜ ਜਾਏਗੀ, ਕਿਉਂਕਿ ਉਹ ਲਗਾਤਾਰ 60 ਸੈਕਿੰਡ 1 ਮਿੰਟ ਦੇ ਵਿੱਚ ਉਹ ਕਿੰਨੀ ਕਾਰਬਨ ਉੱਥੇ ਛੱਡਦਾ। ਅਤੇ ਇਸ ਮੁਤਾਬਕ ਵਿਗਿਆਨੀਆਂ ਨੇ ਉੱਤਰਾਖੰਡ ਦੇ ਗਲੇਸ਼ੀਅਰ ਪਿਘਲਣ ਦਾ ਮੁੱਖ ਕਾਰਨ ਇਹ ਧਰਤੀ ਦਾ ਤਾਪਮਾਨ ਦੱਸਿਆ। ਆਰਥਿਕ ਵਿਕਾਸ ਲਈ ਉੱਤਰਾਖੰਡ ਦੇ ਵਿੱਚ ਸੈਰ ਸਪਾਟਾ ਵਧਾਉਣ, ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਲਈ ਚੌਮਾਰਗੀ ਸੜਕਾਂ ਦਾ ਨਿਰਮਾਣ, ਪਣ ਬਿਜਲੀ ਪੈਦਾ ਕਰਨ ਲਈ ਦਰਿਆਵਾਂ ਉੱਤੇ ਉਹਨਾਂ ਦੀ ਸਮਰੱਥਾ ਤੋਂ ਵੱਧ ਡੈਮ ਨਿਰਮਾਣ ਅਤੇ ਜੰਗਲਾਂ ਦੀ ਅੰਧਾਧੁੰਦ ਕਟਾਈ, ਇਹ ਕਾਰਨ ਹੈ ਉੱਤਰਾਖੰਡ ਦੇ ਵਿੱਚ। ਕਿਉਂਕਿ ਅਸੀਂ ਜਿਹੜੀਆਂ ਯਾਤਰਾਵਾਂ ਕਰ ਰਹੇ ਹਾਂ, ਚੱਲ ਹੇਮਕੁੰਡ, ਚੱਲ ਬਦਰੀਨਾਥ, ਚੱਲ ਕੇਦਾਰਨਾਥ, ਇਹ ਵੀ ਤੁਸੀਂ ਪਾਪ ਕਰ ਰਹੇ ਹੋ। ਇਹ ਜਿਹੜੇ ਹਜ਼ਾਰਾਂ ਲੋਕ ਮਰ ਰਹੇ ਨੇ, ਉਹਨਾਂ ਦੀ ਮੌਤ ਲਈ ਤੁਸੀਂ ਜ਼ਿੰਮੇਵਾਰ ਹੋ। ਮਨ ਚੰਗਾ ਤਾਂ ਕਟੋਰੇ 'ਚ ਗੰਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਨਸਾਨੀਅਤ ਲਈ ਕੰਮ ਕੀਤਾ, ਧਰਮ ਲਈ ਕੰਮ ਕੀਤਾ, ਉਹ ਦਰਬਾਰ ਸਾਹਿਬ ਤੱਕ ਨਹੀਂ ਗਏ। ਆ ਸਾਡੇ ਵਾਲੇ ਕਹਿੰਦੇ ਜੀ 60 ਸਾਲ ਤੱਕ ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ ਉਡੀਕ ਰਿਹਾ ਤੁਹਾਨੂੰ, ਕਿ 60 ਸਾਲ ਤੱਕ ਉਡੀਕਦਾ, ਉਦੋਂ ਬਾਅਦ ਨਹੀਂ ਉਡੀਕਦਾ। ਮਤਲਬ 60 ਸਾਲ ਤੱਕ ਤੁਸੀਂ ਜਾਓ। ਆ ਇੱਕ ਚੰਡੀਗੜ੍ਹ ਦੇ ਐਲੀਟ ਪਰਿਵਾਰ ਦੀ ਬੇਬੇ ਸੀ, ਉਹ ਮਤਲਬ ਪਤਾ ਨਹੀਂ 75 ਸਾਲ ਦੀ ਹੈ, ਪਤਾ ਨਹੀਂ 100ਵੀਂ ਯਾਤਰਾ ਸੀ ਉਹਦੀ। ਮਤਲਬ ਇੱਕ ਸੀਜ਼ਨ ਤੋਂ ਦੋ ਦੋ ਵਾਰ ਹੇਮਕੁੰਟ ਜਾ ਆਈ। ਦੱਸੋ ਉਹਨੂੰ ਰੱਬ ਸਿੱਧਾ ਮਿਲ ਜੂ?
ਐਂਟਰਟੇਨ ਹੈ। ਤੇਰੇ ਅੰਦਰੋਂ ਮੈਲ ਨਾ ਜਾਵੇ ਮੱਸਿਆ ਨਹਾਉਣ ਵਾਲੀਏ, ਚੱਲ ਡੇਰੇ ਨੂੰ। ਘਰੇ ਜੇ ਕਹਦੇ ਰੜਕਾ ਮਾਰ ਲੈ, ਸੱਸ ਨੂੰ ਰੜਕਾ ਨਹੀਂ ਮਾਰਦੀ, ਨੂੰਹ ਨਾਲ ਲੜਨ ਲੱਗ ਪਊ। ਡੇਰੇ ਜਾ ਕੇ ਤੀਲਾਂ ਇਕੱਠੀਆਂ ਕਰਦੀ ਫਿਰਦੀ ਹੈ। ਇਸੇ ਤਰ੍ਹਾਂ ਜੇ ਸੱਸ ਕਹਿ ਦੇ ਕਿ ਭਾਈ ਮੈਨੂੰ ਅੱਜ ਮੱਕੀ ਦੀ ਰੋਟੀ ਖਾਣ ਨੂੰ ਜੀ ਕਰਦਾ, ਨੂੰਹ ਰਾਣੀ ਪਕਾ ਦੇ, ਤੇ ਨੂੰਹ ਰਾਣੀ ਦੇ ਇੰਨੀਆਂ ਤਿਉੜੀਆਂ ਪੈ ਜਾਂਦੀਆਂ ਨੇ, ਤੇ ਡੇਰੇ ਜਾ ਕੇ ਨੂੰਹ ਰਾਣੀ ਸਾਧ ਦੀਆਂ ਚੱਪਲਾਂ ਝਾੜਦੀ ਫਿਰਦੀ ਹੈ। ਇਹ ਹਾਲਾਤ ਨੇ ਸਾਡੇ। ਤੁਹਾਡੇ ਘਰ ਹੀ ਤੁਹਾਡੇ ਸਵਰਗ ਨੇ, ਉੱਥੇ ਕੰਮ ਕਰ ਲਓ, ਆਪਣੇ ਘਰ ਦੇ ਆਲੇ ਦੁਆਲੇ ਸਾਫ਼ ਸਫਾਈ ਕਰ ਲਓ, ਕੋਈ ਧਨੀਆ ਬੂਟਾ ਲਾ ਲਓ, ਕੋਈ ਵੇਲ ਬੂਟਾ ਲਾ ਲਓ, ਕੋਈ ਘਰ ਦੇ ਆਲੇ ਦੁਆਲੇ ਫੁੱਲ ਬੂਟੇ ਲਾ ਲਓ, ਕਿਸੇ ਦੀ ਕੋਈ ਚਲਦੀ ਪਾਣੀ ਦੀ ਟੂਟੀ ਬੰਦ ਕਰ ਦਿਓ, ਵੇਹਲ ਨਾਲੋਂ ਵਗਾਰ ਭਲੀ। ਇਕੱਲਾ ਅੱਖਾਂ ਬੰਦ ਕਰਕੇ ਰੱਬ ਨੂੰ ਜਪਣਾ ਕੋਈ ਸਿਆਣਪ ਨਹੀਂ ਹੈ। ਆ ਜਿਹੜੀਆਂ ਧਾਰਮਿਕ ਯਾਤਰਾ ਵਧੀਆਂ ਨੇ, ਇਹ ਵੀ ਇਸ ਤਰ੍ਹਾਂ ਦਾ ਕਾਰਨ ਹੈ। ਸਰਕਾਰ ਨੂੰ ਸੜਕਾਂ ਬਣਾਉਣੀਆਂ ਪੈ ਰਹੀਆਂ ਨੇ, ਸਰਕਾਰ ਰੋਪਵੇ ਲਾ ਰਹੀ ਹੈ, ਸਰਕਾਰ ਫ੍ਰੀ ਯਾਤਰਾ ਕਰਾ ਰਹੀ ਹੈ ਟੈਕਸ ਪੇਅਰ ਦੇ ਪੈਸੇ ਤੋਂ। ਹਾਲਾਂਕਿ ਯਾਤਰਾ ਦਾ ਕੰਸੈਪਟ ਇਹ ਹੈ ਕਿ ਜੇ ਯਾਤਰਾ ਦੇ ਦੌਰਾਨ ਤੁਸੀਂ ਕਿਸੇ ਦਾ ਪੈਸਾ ਖਾਂਦੇ ਹੋ, ਤੁਹਾਡੀ ਯਾਤਰਾ ਨਿਹਫਲ ਹੈ। ਪਰ ਅਸੀਂ ਟੈਕਸ ਪੇਅਰ ਦਾ ਪੈਸਾ ਖਾ ਰਹੇ ਹਾਂ, ਜਹਾਜ਼ਾਂ ਰਾਹੀਂ ਯਾਤਰਾ ਕਰਾ ਰਹੇ ਹਾਂ। ਜੇ ਰੇਲ ਨਹੀਂ ਮਿਲੀ ਤਾਂ ਭਗਵੰਤ ਮਾਨ ਕਹਿੰਦਾ ਮੈਂ ਤਾਂ ਜਹਾਜ਼ ਰਾਹੀਂ ਯਾਤਰੂ ਭੇਜੂੰਗਾ, ਕਿਹੜਾ ਜੇਬ 'ਚੋਂ ਪੈਸਾ ਲੱਗਦਾ। ਸੈਰ ਸਪਾਟਾ ਵਧਾਉਣ ਅਤੇ ਧਾਰਮਿਕ ਸਥਾਨਾਂ ਤੱਕ ਆਮ ਲੋਕਾਂ ਦੀ ਪਹੁੰਚ ਬਣਾਉਣ ਲਈ ਉੱਤਰਾਖੰਡ ਦੇ ਵਿੱਚ ਤੇਜ਼ੀ ਨਾਲ ਸੜਕਾਂ ਬਣ ਰਹੀਆਂ ਨੇ। ਰਾਮਰਾਜ ਦੇ ਚੱਕਰਾਂ 'ਚ ਸਰਕਾਰ ਕਹਿੰਦੀ ਹੈ ਬਸ ਸਭ ਨੂੰ ਗੰਗੋਤਰੀ, ਯਮਨੋਤਰੀ, ਬਦਰੀਨਾਥ, ਕੇਦਾਰਨਾਥ ਦੇ ਦਰਸ਼ਨ ਕਰਾ ਦੇਣੇ ਨੇ। ਮੋਦੀ ਸਾਹਿਬ ਤਾਂ ਆਪ ਗੁਫਾ 'ਚ ਬਹਿ ਜਾਂਦੇ ਨੇ ਜਾ ਕੇ। ਅਗਲੇ ਕਹਿੰਦੇ ਲਓ ਜੀ, ਆਹ ਓਬਾਮਾ ਸੀ ਅਖੇ ਜਿੱਤ ਗਿਆ, ਉਹਦੀ ਜੇਬ 'ਚ ਹਨੂਮਾਨ ਦੀ ਮੂਰਤੀ ਸੀ, ਹੁਣ ਓਬਾਮਾ ਜੀ ਵੀ ਆ ਜਾਣ ਭਾਈ। ਸੋ ਇਸ ਸਿਲਸਿਲੇ ਵਿੱਚ ਜਿਹੜਾ ਆਲ ਵੈਦਰ ਚੌਂ ਮਾਰਗੀ ਸੜਕ, ਕਿ ਕੋਈ ਵੀ ਮੌਸਮ ਹੋਵੇ ਚਾਰ ਧਾਮ ਤੁਸੀਂ ਕਦੇ ਵੀ ਜਾ ਸਕੋਗੇ, ਉਸ ਦਾ 900 ਕਿਲੋਮੀਟਰ ਦਾ ਹਿੱਸਾ ਵਾਤਾਵਰਨ ਸੰਵੇਦਨਸ਼ੀਲ ਖੇਤਰ ਚੋਂ ਲੰਘਦਾ। ਇਸ ਹਿੱਸੇ ਨੂੰ ਬਣਾਉਣ ਲਈ ਵਾਤਾਵਰਨ ਨਿਯਮਾਂ ਨੂੰ ਅੱਖੋਂ ਪਰੋਖੇ ਕਰਦਿਆਂ ਇਸ ਦੇ ਵਿੱਚ 58 ਹਿੱਸਿਆਂ 'ਚ ਇਸ ਨੂੰ ਵੰਡ ਕੇ ਬਣਾਇਆ ਗਿਆ। ਉਹਦੇ ਤੇ ਉੱਤਰਾਖੰਡ ਦੇ ਸ਼ਹਿਰ ਕਿਵੇਂ ਦਰਕ ਰਹੇ ਨੇ, ਧੱਸ ਰਹੇ ਨੇ। ਆਲ ਵੈਦਰ ਸੜਕ ਬਣਾਤੀ ਕਿ ਜਦੋਂ ਮਰਜ਼ੀ ਬਦਰੀਨਾਥ, ਕੇਦਾਰਨਾਥ, ਗੰਗੋਤਰੀ, ਯਮਨੋਤਰੀ ਜਾਓ, ਪਰ ਲੋਕਾਂ ਨੂੰ ਮਾਰੋ, ਉਸ ਪਾਪ ਲਈ ਤੁਸੀਂ ਜ਼ਿੰਮੇਵਾਰ ਹੋ ਜਿਹੜੇ ਯਾਤਰਾ ਕਰਦੇ ਹੋ। ਤੁਹਾਡੀ ਯਾਤਰਾ ਨੂੰ ਕਾਰਪੋਰੇਟ ਉਹ ਕਰਦਾ, ਉਹਨਾਂ ਦੀਆਂ ਦੁਕਾਨਾਂ ਚੱਲ ਪਈਆਂ ਨੇ। ਸੜਕਾਂ ਬਣਾਉਣ ਲਈ ਭਾਰੀ ਮਸ਼ੀਨਰੀ ਦੀ ਵਰਤੋਂ ਕੀਤੀ ਜਾ ਰਹੀ ਹੈ। ਇਹ ਮਸ਼ੀਨਰੀ ਜਿਹੜਾ ਬਾਲਣ ਵਰਤਦੀ ਹੈ, ਜਿਹੜਾ ਡੀਜ਼ਲ ਵਰਤਦੀ ਹੈ, ਉਹ ਡੀਜ਼ਲ ਭਾਰੀ ਮਾਤਰਾ ਦੇ ਵਿੱਚ ਬਲੈਕ ਕਾਰਬਨ ਦੀ ਨਿਕਾਸੀ ਕਰਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ ਹੈ। ਜਿੰਨੇ ਇਹਨਾਂ ਯਾਤਰਾ ਦੇ ਦੌਰਾਨ ਤੁਸੀਂ ਚੌਪਰ ਸੇਵਾਵਾਂ ਵਰਤਦੇ ਹੋ, ਅੱਗੇ ਘੋੜਿਆਂ ਖੱਚਰਾਂ 'ਤੇ ਜਾਂਦੇ ਸੀ, ਸਥਾਨਕ ਲੋਕਾਂ ਨੂੰ ਆਮਦਨ ਸੀ, ਅੱਜ ਕੱਲ੍ਹ ਰੋਪਵੇ ਬਣ ਗਈਆਂ, ਚੌਪਰ ਬਣ ਗਏ ਨੇ, ਕਾਰਪੋਰੇਟ ਨੂੰ ਕਮਾਈ ਹੈ।
ਸੜਕਾਂ ਦੇ ਜਾਲ ਵਿਛਣ ਦੇ ਕਾਰਨ ਉੱਤਰਾਖੰਡ ਦੇ ਵਿੱਚ ਸ਼ਰਧਾਲੂਆਂ ਤੇ ਸੈਲਾਨੀਆਂ ਦੀ ਗਿਣਤੀ ਹਰ ਸਾਲ ਵੱਧ ਰਹੀ ਹੈ। ਸ਼ਰਧਾਲੂਆਂ ਤੇ ਸੈਲਾਨੀਆਂ ਦੇ ਰਹਿਣ ਤੇ ਖਾਣ ਪੀਣ ਲਈ ਜੰਗਲ ਕੱਟ ਕੇ ਹੋਟਲ, ਮੋਟਲ, ਢਾਬੇ ਬਣ ਰਹੇ ਨੇ। ਇਸ ਤਰ੍ਹਾਂ ਸ਼ਰਧਾਲੂਆਂ ਤੇ ਸੈਲਾਨੀਆਂ ਦੀ ਵੱਧਦੀ ਗਿਣਤੀ, ਹੋਟਲ, ਮੋਟਲ ਤੇ ਢਾਬਿਆਂ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਮੌਜੂਦਗੀ, ਉੱਥੇ ਉਹਨਾਂ ਨੂੰ ਲੇਬਰ ਚਾਹੀਦੀ ਹੈ, ਉੱਥੇ ਕੁੱਕ ਚਾਹੀਦੇ ਨੇ, ਸਫਾਈ ਸੇਵਕ ਚਾਹੀਦੇ ਨੇ। ਉਹਨਾਂ ਦੇ ਖਾਣ ਪੀਣ ਤੇ ਭੋਜਨ ਬਣਾਉਣ ਲਈ ਵਰਤਿਆ ਜਾ ਰਿਹਾ ਬਾਲਣ ਵੀ ਉਸ ਹਿੱਸੇ ਦੇ ਵਿੱਚ ਤਾਪਮਾਨ ਨੂੰ ਵਧਾ ਰਿਹਾ। ਹੁਣ ਇੱਕ ਹੋਟਲ 'ਚ ਜੇ 20 ਕਮਰੇ ਨੇ, ਉਹਨਾਂ ਦੀ ਸਫਾਈ ਲਈ 15-20 ਬੰਦੇ ਵੀ ਚਾਹੀਦੇ ਨੇ। ਉਹ 15-20 ਬੰਦੇ ਲੇਬਰ ਵਾਲੇ ਸਟਾਫ ਉੱਥੇ ਰਹੇਗਾ ਔਰ ਰੋਜ਼ ਉਹਨਾਂ ਦਾ ਬਾਲਣ, ਉਹਨਾਂ ਦੀ ਗੰਦਗੀ ਉੱਥੇ ਵਧੇਗੀ ਤੇ ਫਿਰ ਦੇਵ ਭੂਮੀ ਕਿਹੜੀ ਦੇਵ ਭੂਮੀ ਰਹੇਗੀ ਬਈ? ਇਸ ਦੌਰਾਨ ਦਰਿਆਵਾਂ ਉੱਤੇ ਲੱਗੇ ਪਣ ਬਿਜਲੀ ਪ੍ਰੋਜੈਕਟ ਅਤੇ ਨਵੇਂ ਬਣ ਰਹੇ ਪ੍ਰੋਜੈਕਟ ਵੀ ਤਾਪਮਾਨ 'ਚ ਵਾਧਾ ਕਰ ਰਹੇ ਨੇ। ਪ੍ਰੋਜੈਕਟ ਲਗਾਉਣ ਲਈ ਵਰਤੀ ਜਾ ਰਹੀ ਮਸ਼ੀਨਰੀ ਅਤੇ ਪਹਾੜਾਂ ਨੂੰ ਤੋੜਨ ਲਈ ਵਰਤੀ ਜਾਂਦਾ ਜਿਹੜਾ ਬਰੂਦ ਹੈ, ਜਿਹੜਾ ਉਹ ਸਲਾਈਡਿੰਗ ਕਰਦੇ ਨੇ, ਵਿਸਫੋਟਕ ਸਮੱਗਰੀ ਵੀ ਵਾਤਾਵਰਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੈਸਾਂ ਛੱਡ ਕੇ ਇਸ ਵਾਤਾਵਰਨ ਨੂੰ ਗਰਮਾ ਰਹੀ ਹੈ। ਜੇਕਰ ਗਲੇਸ਼ੀਅਰ ਤੇਜ਼ੀ ਨਾਲ ਪਿਘਲਦੇ ਨੇ ਤਾਂ ਪਹਿਲਾਂ ਪਹਿਲ ਦਰਿਆਵਾਂ ਦੇ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਮੈਦਾਨੀ ਇਲਾਕਿਆਂ 'ਚ ਹੜ੍ਹ ਆਉਣ ਦੀਆਂ ਘਟਨਾਵਾਂ ਕਈ ਗੁਣਾ ਵੱਧ ਜਾਣਗੀਆਂ। ਲੋਕ ਘਰੋਂ ਬੇਘਰ ਹੋ ਜਾਣਗੇ, ਫਸਲਾਂ ਬਰਬਾਦ ਹੋਣਗੀਆਂ, ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋਏਗਾ। ਤਬਾਹ ਹੋਈਆਂ ਫਸਲਾਂ ਦੇ ਕਾਰਨ ਅਨਾਜ ਦੀ ਥੁੜ ਪੈਦਾ ਹੋਏਗੀ। ਭਾਰਤ ਜੋ ਦੁਨੀਆ ਤੋਂ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੈ, ਖਾਦ ਪਦਾਰਥਾਂ ਦੀ ਇੱਥੇ ਪਹਿਲਾਂ ਹੀ ਥੁੜ ਹੈ। ਅਸੀਂ ਹੰਗਰ ਇੰਡੈਕਸ ਦੇ ਵਿੱਚ ਲਗਾਤਾਰ ਥੱਲੇ ਜਾ ਰਹੇ ਹਾਂ। ਅਸੀਂ ਵਿਸ਼ਵ ਦੇ ਉਹਨਾਂ 40 ਮੁਲਕਾਂ 'ਚ ਸ਼ਾਮਲ ਹਾਂ ਜਿੱਥੇ ਸਭ ਤੋਂ ਪਹਿਲਾਂ ਭੁੱਖਮਰੀ ਨੇ ਆਉਣਾ। ਗਲੇਸ਼ੀਅਰ ਦੇ ਤੇਜ਼ੀ ਨਾਲ ਪਿਘਲਣ ਤੋਂ ਬਾਅਦ ਜਦੋਂ ਹੌਲੀ-ਹੌਲੀ ਬਰਫ਼ ਦੇ ਭੰਡਾਰ ਖਤਮ ਹੋਣ ਲੱਗ ਜਾਣਗੇ ਤਾਂ ਇੱਕ ਸਮਾਂ ਆਵੇਗਾ ਜਦੋਂ ਦਰਿਆਵਾਂ ਦਾ ਪਾਣੀ ਘਟ ਜਾਏਗਾ। ਇਸ ਦੇ ਨਤੀਜੇ ਵਜੋਂ ਦੇਸ਼ ਦੇ ਵਿੱਚ ਪਾਣੀ ਦੀ ਕਮੀ ਹੋਵੇਗੀ। ਪਾਣੀ ਦੀ ਥੁੜ ਕਾਰਨ ਸੋਕੇ ਵਰਗੇ ਹਾਲਾਤ ਪੈਦਾ ਹੋ ਜਾਣਗੇ। ਅਨਾਜ ਦੀ ਪੈਦਾਵਾਰ 'ਚ ਵੱਡੀ ਘਾਟ ਆਵੇਗੀ, ਜਿਸ ਦੇ ਨਤੀਜੇ ਵਜੋਂ ਕਾਲ ਪੈਣਗੇ। ਪਾਣੀ ਤੇ ਅਨਾਜ ਦੀ ਕਮੀ ਦੇ ਨਾਲ ਬਿਜਲੀ ਸੰਕਟ ਪੈਦਾ ਹੋਏਗਾ। ਭਾਰਤ ਤਿੰਨ ਪਾਸਿਓਂ ਸਮੁੰਦਰ ਨਾਲ ਘਿਰਦਾ ਹੈ। ਗਲੇਸ਼ੀਅਰਾਂ ਦੇ ਪਿਘਲਣ ਦੇ ਕਾਰਨ ਸਮੁੰਦਰ ਦੇ ਪਾਣੀ ਦਾ ਪੱਧਰ ਉੱਚਾ ਹੋਏਗਾ। ਦੇਸ਼ ਦੇ ਸਮੁੰਦਰੀ ਰਾਜਾਂ ਤੇ ਕੇਂਦਰ ਸ਼ਾਸਿਤ ਇਲਾਕੇ, ਭਾਵੇਂ ਬੰਬੇ ਜਾਂ ਗੋਆ, ਉੱਥੇ ਸੁਨਾਮੀਆਂ ਆਉਣਗੀਆਂ। ਸਮੁੰਦਰ ਦੇ ਜਲ ਪੱਧਰ ਦੇ ਨਾਲ ਉੱਚਾ ਹੋਣ ਕਰਕੇ ਸਮੁੰਦਰੀ ਆਫਤਾਵਾਂ ਦੀ ਗਿਣਤੀ ਵਧੇਗੀ ਤੇ ਗਲੇਸ਼ੀਅਰਾਂ ਨੂੰ ਪਿਘਲਣ ਤੋਂ ਰੋਕਣ ਲਈ ਅਜੋਕੀ ਹਾਲਾਤ ਵਿੱਚ ਇਹ ਸੰਭਵ ਨਹੀਂ ਹੈ, ਪਰ ਇਹਨਾਂ ਦੇ ਪਿਘਲਣ ਦੀ ਰਫ਼ਤਾਰ ਨੂੰ ਘਟਾਇਆ ਜਾ ਸਕਦਾ। ਜਾਂ ਅਸੀਂ ਜਿਹੜੀ ਬੇਲੋੜੀ ਗਰਮੀ ਪੈਦਾ ਕਰਦੇ ਹਾਂ, ਜੋ ਦੱਸਿਆ ਗਿਆ ਕਿ ਉੱਥੇ ਬੇਲੋੜਾ ਜਾਣ ਤੋਂ ਗੁਰੇਜ਼ ਕਰੀਏ। ਗਲੇਸ਼ੀਅਰਾਂ ਦੇ ਪਿਘਲਣ ਦੀ ਸਮੱਸਿਆ ਸਿੱਧੇ ਤੌਰ ਤੇ ਤਾਪਮਾਨ ਦੇ ਵਾਧੇ ਨਾਲ ਸੰਬੰਧਿਤ ਹੈ, ਪਰ ਉੱਤਰਾਖੰਡ ਸਰਕਾਰ ਨੂੰ ਚਾਹੀਦਾ ਹੈ ਕਿ ਉੱਤਰਾਖੰਡ ਦੇ ਵਿੱਚ ਅਜਿਹੀਆਂ ਗਤੀਵਿਧੀਆਂ ਤੋਂ ਗੁਰੇਜ਼ ਕਰੇ ਜੋ ਸਥਾਨਕ ਤਾਪਮਾਨ 'ਚ ਵਾਧਾ ਕਰਦੀਆਂ ਨੇ ਤੇ ਉੱਤਰਾਖੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਆਰਥਿਕ ਵਿਕਾਸ ਦੇ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਉਸ ਦੀ ਭੂਗੋਲਿਕ ਸਥਿਤੀ ਭੂ ਵਿਗਿਆਨੀਆਂ ਤੋਂ ਜਾਂਚ ਕਰਾਵੇ, ਗਲੇਸ਼ੀਅਰਾਂ ਤੇ ਦਰਿਆਵਾਂ ਦੇ ਸਰੋਤਾਂ ਦੀ ਨਿਗਰਾਨੀ ਰੱਖੇ, ਕੁਦਰਤੀ ਸਰੋਤਾਂ ਨਾਲ ਘੱਟੋ ਘੱਟ ਛੇੜਛਾੜ ਕਰੇ, ਜੰਗਲਾਂ ਦੀ ਕਟਾਈ ਤੋਂ ਬਾਅਦ ਨਵੇਂ ਦਰਖਤ ਜਾਂ ਸਥਾਨਕ ਦਰਖਤ ਲਾਏ ਜਾਣ, ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਕਿਸੇ ਵੀ ਉਸਾਰੀ ਉੱਤੇ ਪੂਰਨ ਤੌਰ ਤੇ ਪਾਬੰਦੀ ਲੱਗੇ। ਸੈਰ ਸਪਾਟਾ ਵਿਭਾਗ ਦੇ ਅਧਿਕਾਰੀਆਂ ਨੂੰ ਸੈਲਾਨੀਆਂ ਦੀ ਗਿਣਤੀ ਨਿਸ਼ਚਿਤ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਵੀ ਗਤੀਵਿਧੀ ਨਾਲ ਸਥਾਨਕ ਤਾਪਮਾਨ 'ਚ ਵਾਧਾ ਨਾ ਹੋਵੇ। ਹੁਣ ਤੁਸੀਂ ਵੇਖੋ ਕਿ ਅਦਾਲਤਾਂ ਨੇ ਵੈਸ਼ਨੋ ਦੇਵੀ ਯਾਤਰਾ 'ਤੇ ਪਾਬੰਦੀ ਲਾਈ ਹੈ ਨਾ ਕਿ 5000 ਤੋਂ ਵੱਧ ਨਹੀਂ ਜਾਣੇ ਚਾਹੀਦੇ, ਪਰ ਜਾ ਰਹੇ ਨੇ, ਉੱਥੇ ਭੀੜਾਂ ਦੀਆਂ ਭੀੜਾਂ ਨੇ, ਫਿਰ ਲਤੜ ਲਤੜ ਕੇ ਮਰ ਰਹੇ ਨੇ। ਅਸੀਂ ਜਿੱਥੇ ਇਕੱਠ ਜ਼ਿਆਦਾ ਹੁੰਦਾ ਉਹਨੂੰ ਪ੍ਰਾਊਡ ਦੇ ਤੌਰ 'ਤੇ ਲੈਂਦੇ ਹਾਂ ਕਿ ਐਸ ਗੁਰੂ ਘਰ ਤਾਂ ਬੜਾ ਇਕੱਠ ਹੈ, ਦਰਬਾਰ ਸਾਹਿਬ 'ਚ ਤਾਂ ਬਹੁਤ ਇਕੱਠ ਹੈ, ਉਹ ਸਾਡੇ ਲਈ ਹੰਕਾਰ ਬਣ ਰਿਹਾ। ਆਹ ਤੁਸੀਂ ਵੇਖੋ ਅੱਜ ਕੱਲ੍ਹ ਜਿਹੜੇ ਨੇ ਚੁਪਹਿਰਾ ਸਾਹਿਬ ਹੋ ਗਿਆ, ਉੱਥੇ ਲੱਖਾਂ ਦਾ ਇਕੱਠ ਹੋਣ ਲੱਗ ਪਿਆ। ਆਹ ਗੁਰਦੁਆਰਾ ਅੜੀਸਰ ਹੈ, ਕੱਲ੍ਹ ਤੱਕ ਕੋਈ ਜਾਣਦਾ ਨਹੀਂ ਸੀ, ਅੱਜ ਉੱਥੇ ਅੜੀਸਰ ਦੀ ਫੋਟੋ ਪਾਓ, 2-2 ਹਜ਼ਾਰ ਕਮੈਂਟ ਆ ਰਹੇ ਨੇ ਕਿ ਬਾਬਾ ਅੜੀ ਲਾ ਦੇ ਵੀਜ਼ੇ ਦੀ ਝੜੀ। ਇਤਿਹਾਸ ਇਹ ਹੈ ਕਿ ਗੁਰੂ ਸਾਹਿਬ ਦਾ ਉੱਥੇ ਘੋੜਾ ਨਹੀਂ ਸੀ ਵੜਿਆ ਤਮਾਕੂ ਦੇ ਖੇਤ ਕਰਕੇ, ਅਤੇ ਉਹਦਾ ਵੀਜ਼ੇ ਨਾਲ ਕੀ ਸੰਬੰਧ ਯਾਰ? ਘੋੜੇ ਨੇ ਅੜੀ ਕੀਤੀ, ਤਮਾਕੂ ਕਰਕੇ ਘੋੜਾ ਨਹੀਂ ਵੜਿਆ, ਅਤੇ ਉੱਥੇ ਫਿਰ ਵੀਜ਼ਾ ਕਿਵੇਂ ਲੱਗ ਜੂਗਾ? ਗੱਲ ਇਹ ਹੈ, ਸੌਦਾ ਚੱਲ ਨਿਕਲਿਆ। ਪਹਿਲਾਂ ਤੱਲਣ ਚੱਲਿਆ, ਵੀਜ਼ਾ ਮੰਦਰ ਉੱਥੇ ਚੱਲਿਆ, ਫਿਰ ਵੀਜ਼ਾ ਅਫਸਰ ਵੱਡਾ ਹੋ ਗਿਆ ਜਿਹੜਾ ਤੁਹਾਡਾ ਵੀਜ਼ਾ ਰੋਕ ਸਕਦਾ। ਉਸ ਨੂੰ ਰੋਕਣ ਵਾਸਤੇ ਤੁਹਾਨੂੰ ਆਪਣੇ ਗੁਰੂ ਦੀ ਸ਼ਰਨ 'ਚ ਜਾਣਾ ਪੈ ਰਿਹਾ। ਸੋਚ ਕਿੱਥੇ ਖੜ੍ਹੀ ਹੈ? ਕੁਛ ਨਹੀਂ ਹੋ ਸਕਦਾ ਇਸ ਅਖੌਤੀ ਧਾਰਮਿਕ ਲਾਣੇ ਦਾ। ਅਸੀਂ ਪੈਦਲ ਹਾਂ ਬਹੁਤੇ ਲੋਕ, ਸਮਝੋ ਇਸ ਸੱਚ ਨੂੰ। ਸੋ ਇਹ ਸਨ ਆਰਟੀਕਲ ਡਾਕਟਰ ਗੁਰਿੰਦਰ ਕੌਰ ਜੀ ਹੋਰਾਂ ਦੇ, ਜੋ ਪੰਜਾਬੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਨੇ, ਸਾਬਕਾ ਪ੍ਰੋਫੈਸਰ ਨੇ, ਅਤੇ ਡਾਕਟਰ ਗਿਆਨ ਸਿੰਘ ਹੋਰਾਂ ਦੇ ਸ਼ਰੀਕੇ ਹਯਾਤ ਨੇ ਇਕਨੋਮਿਕਸ ਵਾਲਿਆਂ ਦੇ, ਈਸੜੂ ਵਾਲਿਆਂ ਦੇ। ਅਤੇ ਉਮੀਦ ਹੈ ਤੁਹਾਨੂੰ ਇਹ ਆਰਟੀਕਲ ਪਸੰਦ ਆਇਆ ਹੋਵੇਗਾ। ਸੋ ਇਸ ਕਰਕੇ ਮੰਨਿਆ ਤੁਸੀਂ ਧਾਰਮਿਕ ਸਥਾਨ ਜਾਣਾ ਹੀ ਹੈ, ਹੇਮਕੁੰਟ ਜਾਣਾ, ਬਦਰੀਨਾਥ ਜਾਣਾ, ਜ਼ਿੰਦਗੀ 'ਚ ਇੱਕ ਵਾਰ ਜਾਇਓ, ਹਰ ਵਾਰੀ ਜ਼ਰੂਰੀ ਹੈ। ਫਿਰ ਮੈਂ ਜੀ 7 ਵਾਰ ਹਜ਼ੂਰ ਸਾਹਿਬ ਜਾ ਆਇਆ, 7 ਵਾਰ ਹਜ਼ੂਰ ਸਾਹਿਬ ਜਾ ਕੇ ਕੋਈ ਅਕਲ ਆਈ, ਉਸ ਦਾ ਗੱਲ ਕਰੋ ਕਿ ਮੈਂ ਆਹ ਸਿੱਖਿਆ, ਮੈਂ ਗੁਆਂਢੀਆਂ ਨਾਲ ਲੜਨੋਂ ਹਟਿਆ, ਮੈਂ ਚੋਰੀ ਕਰਨੀ ਛੱਡੀ। ਆਹ ਸਾਡਾ ਇੱਕ ਤਾਇਆ ਹੁੰਦਾ ਸੀ ਦਲੀਪ ਸਿੰਘ, ਨੌਕਰ ਸੀਗਾ ਉਹ, ਬਚਪਨ 'ਚ ਮੈਂ ਤੁਹਾਨੂੰ ਜ਼ਿਕਰ ਕਰ ਦਿਆਂ ਕਿ ਅਸੀਂ ਉਹਨੂੰ ਛੇੜਨਾ, ਉਹਨੇ ਪੁੱਛਣਾ ਭਤੀਜਿਆ ਕੀ ਬਣਾਇਆ ਅੱਜ, ਜਦੋਂ ਰੋਟੀ ਫੜਾਉਣ ਜਾਣਾ। ਅਸੀਂ ਕਹਿਣਾ ਤਾਇਆ ਬਤਾਊਂ ਬਣਾਇਆ ਅੱਜ। ਉਹਨੇ ਕਹਿਣਾ ਫਿਰ ਰਹਿਣ ਦੇ, ਆਹ ਰੋਟੀਆਂ ਫੜਾ ਦੇ, ਬਤਾਊਂ ਲੈ ਜਾ ਆਪਣੇ। ਉਹ ਨਾਮ ਨਹੀਂ ਸੀ ਲੈਂਦਾ ਬਤਾਊਆਂ ਦਾ ਕਦੇ ਕਦੇ, ਲੈ ਜਾ ਆਪਣੇ ਕਹਿੰਦਾ ਸੀ। ਉਹ ਕਹਿਣਾ ਨਹੀਂ ਨਹੀਂ ਤਾਇਆ ਅੱਜ ਤਾਂ ਗੋਭੀ ਦੀ ਬਣਾਈ ਆ। ਅੱਛਾ ਅੱਛਾ, ਕਾਰਨ ਕੀ ਸੀ ਪਤਾ ਲੱਗਿਆ, ਉਹ ਕਹਿੰਦੇ ਜੀ ਉਦੋਂ ਸੁਣਿਆ ਸੀ ਅਖੇ ਉਹ ਹਰਿਦੁਆਰ ਜਾ ਕੇ ਬਤਾਊਂ ਛੱਡਿਆ ਆ। ਉਹ ਹੁਣ ਅਕਲ ਆਈ ਜਦੋਂ ਪੜ੍ਹਿਆ ਕਾਲਜ ਟਾਈਮ ਜਾ ਕੇ ਵੀ ਯਾਰ ਹਰਿਦੁਆਰ ਜਾ ਕੇ ਬਤਾਊਂ ਛੱਡਣ ਦਾ ਕੀ ਮਤਲਬ। ਜਦੋਂ ਅੱਗੇ ਕਿਸੇ ਦੇ ਫੁੱਲ ਪਾਉਣ ਜਾਂਦੇ ਸੀ, ਹਰਿਦੁਆਰ ਜਾਂਦੇ ਸੀ, ਤਾਂ ਉੱਥੇ ਕੋਈ ਨਾ ਕੋਈ ਚੀਜ਼ ਛੱਡ ਕੇ ਆਉਂਦੇ ਸੀ। ਉਹ ਚੀਜ਼ ਛੱਡਣ ਦਾ ਮਤਲਬ ਬਤਾਊਂ ਛੱਡਣੇ ਨਹੀਂ ਸੀਗਾ, ਉਸ ਛੱਡਣ ਦਾ ਮਤਲਬ ਸੀ ਕਿ ਮੈਂ ਝੂਠ ਬੋਲਣਾ ਛੱਡ ਦਿੱਤਾ, ਮੈਂ ਚੋਰੀ ਕਰਨੀ ਛੱਡ ਦਿੱਤੀ, ਮੈਂ ਘੱਟ ਤੋਲਣਾ ਛੱਡ ਦਿੱਤਾ, ਮੈਂ ਹਰਾਮਜ਼ਾਦਗੀ ਛੱਡ ਦਿੱਤੀ, ਅਤੇ ਜਾਂ ਮੈਂ ਸ਼ਰਾਬ ਛੱਡਤੀ, ਫੀਮ ਭੁੱਕੀ ਛੱਡਤੀ, ਸਿਗਰਟ ਬੀੜੀ ਛੱਡ ਦਿੱਤੀ, ਤਮਾਕੂ ਛੱਡ ਦਿੱਤਾ।
ਮਾੜੇ ਕੰਮ ਛੱਡ ਦਿੱਤੇ। ਉਹਦਾ ਮਤਲਬ ਸੀ ਕਿ ਕੋਈ ਬੁਰਿਆਈ ਉੱਥੇ ਜਾ ਕੇ ਤੁਸੀਂ ਇੱਕ ਬੁਰਾਈ ਛੱਡ ਆਓ ਕਿ ਅੱਜ ਫਲਾਣੇ ਮਿੱਤਰ ਦੇ ਫੁੱਲ ਪਾਉਣ ਆਏ ਹਾਂ, ਮੇਰੇ ਵੇਚ ਕੇ ਕੰਨਾਂ ਦੇ ਵਾਲੇ ਵੇ ਗੰਗਾ ਹੱਡ ਪਾਈਂ ਮਿੱਤਰਾ, ਕਿਉਂਕਿ ਕਹਿੰਦੀਆਂ ਸੀ ਨਾ ਪੰਜਾਬਣਾਂ। ਪਰ ਜਦੋਂ ਪ੍ਰੋਫੈਸਰ ਮੋਹਨ ਸਿੰਘ ਆਇਆ, ਉਹ ਕਹਿੰਦਾ ਗੰਗਾ ਬਾਹਮਣੀ ਕੀ ਜਾਣੇ ਮੇਰੇ ਹੱਡ ਝਨਾਅ ਵਿੱਚ ਪਾਣੇ। ਝਨਾਅ ਇਸ਼ਕ ਦੇ ਪਾਣੀਆਂ ਦੀ ਕਹਾਣੀ ਬਣਾਉਂਦਾ। ਉਹ ਕਹਿੰਦਾ ਮੇਰੇ ਹੱਡ ਝਨਾਅ 'ਚ ਪਾਓ ਪ੍ਰੋਫੈਸਰ ਮੋਹਨ ਸਿੰਘ। ਖੈਰ, ਜਿੱਥੇ ਵੀ ਪਾਓ। ਤੇ ਉਹਦੇ 'ਚ ਗੱਲ ਇਹ ਹੈ ਕਿ ਹਰਿਦੁਆਰ ਦਾ ਮਕਸਦ ਇਹੀ ਸੀ ਕਿ ਬੰਦਾ ਉੱਥੇ ਜਾਵੇ, ਉੱਥੇ ਆਪਣੇ ਵਿਛੜੇ ਦੀ ਗਤੀ ਕਰਾ ਕੇ ਕੋਈ ਇੱਕ ਚੀਜ਼ ਛੱਡ ਆਵੇ, ਕੋਈ ਬੁਰਾਈ। ਤੇ ਸਾਡਾ ਤਾਇਆ ਦਲੀਪ ਸਿੰਘ ਸੀਰੀ ਸਾਡਾ ਬਤਾਊਂ ਛੱਡ ਆਇਆ, ਦੱਸੋ, ਮੈਨੂੰ ਤਾਂ ਸਵਾਦ ਬੜੇ ਲੱਗਦੇ। ਸੋ ਬੁਰਾਈ ਛੱਡੋ, ਡਰਾਮਾ ਨਾ ਛੱਡੋ, ਡਰਾਮਾ ਨਾ ਕਰੋ, ਪਖੰਡ ਛੱਡੋ। ਖੈਰ, ਇਹ ਸੀ ਆਰਟੀਕਲ ਡਾਕਟਰ ਗੁਰਿੰਦਰ ਕੌਰ ਜੀ ਹੋਰਾਂ ਦਾ, ਤੇ ਇਸ ਦੇ ਨਾਲ ਹੀ ਫਿਰ ਹੁਣ ਆਗਿਆ ਲਵਾਂਗੇ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਆਪਣਾ ਨੰਬਰ 9876309655, 9876309655। ਪ੍ਰੋਗਰਾਮ ਚੰਗਾ ਲੱਗਦਾ, ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਆ ਕਰੋ। ਕੱਲ੍ਹ ਗੁਰਮਿੰਦਰ ਸਿੰਘ ਸਮੰਦ ਹੋਰਾਂ ਨਾਲ ਗੱਲਬਾਤ ਕੀਤੀ ਹੈ ਵੀਡੀਓ, ਅੱਗੇ ਸ਼ੇਅਰ ਤੇ ਸਾਂਝੀ ਜ਼ਰੂਰ ਕਰਿਓ ਜੇ ਪਸੰਦ ਆਵੇ ਤਾਂ, ਜੇ ਨਾ ਪਸੰਦ ਆਵੇ ਤਾਂ ਅੰਗੂਠਾ ਪੁੱਠਾ ਕਰ ਦਿਆ ਕਰੋ। ਜੇ ਚੰਗੀ ਲੱਗੇ ਤਾਂ ਸਿੱਧਾ ਸ਼ੇਅਰ ਤੇ ਸਾਂਝਾ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਕਰਿਆ ਕਰੋ। ਸੋ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸੇ ਤਰ੍ਹਾਂ ਜਿੰਦਾਬਾਦ ਆਬਾਦ ਰਹੇ, ਉਸ ਦੇ ਲਈ ਸਿਆਣਪ ਨਾਲ ਕੋਸ਼ਿਸ਼ਾਂ ਕਰੋ, ਧਾਰਮਿਕ ਪਖੰਡ ਦੇ ਖਿਲਾਫ ਡਟ ਕੇ ਖੜੋ। ਇਹਨਾਂ ਗੁਜ਼ਾਰਿਸ਼ਾਂ ਦੇ ਨਾਲ ਹੀ ਜਿਹੜੇ ਸਰੋਤਿਆਂ ਦੀ ਕਾਲ ਰਹਿ ਗਈ ਉਹਨਾਂ ਤੋਂ ਮਾਫੀ। ਬਹੁਤ ਸਾਰੇ ਕਮੈਂਟ ਆਏ ਨੇ, ਡਾਕਟਰ ਪੱਟੀ ਸਾਹਿਬ ਦੀ ਵੀ ਕਾਲ ਚਲੀ ਗਈ ਹੈ, ਮਾਫੀ ਚਾਹੁੰਦੇ ਹਾਂ।